زندگی وچ سکون کیوں نہیں آ رہا یار سکون میری زندگی وچ ایک دن ہی پائی جانا بس ਜਦੋਂ ਮੈਂ ਮਰਦਾ ਉਦੋਂ ਹੀ ਮੈਨੂੰ سکون ਹੋਣਾ ਉਦੋਂ ਮੈਨੂੰ ਕੋਈ ਕੰਮ ਹੀ ਨਹੀਂ ਹੋਣਾ ਮੈਂ ਆਰਾਮ ਨਾਲ ਪਿਆ ਹੋਣਾ ਇੰਜ ਕਰਕੇ ਨਾ ਕਿ ਚਦੂ ਗੁੱਠੇ ਬੰਨੇ ਹੋਏ ਕੋਈ میری ਰੋਟੀ ਦਾ ਕਹਿਣ ਜਾ ਰਿਹਾ ਤੋ ਮੇਰੀ ਕਬਰ ਦਾ ਕਹਿਣ ਜਾ ਰਿਹਾ ਕੁਛ ਨਹੀਂ ਕਹਿਣਾ ਕਫਨ ਲੈ ਕੇ ਕੋਈ ਗਵੇ ਦਰਜੀ ਲੈ ਕੇ ਆ ਉਦੋਂ ਮੈਨੂੰ ਕੋਈ ਕੰਮ ਨਹੀਂ ਹੋਣਾ ਮੇਰੇ ਕੋਲ ਤਾਂ پیسے ਮੰਗਣੇ ਕਿ ਆ ਮੰਗਵਾਣਾ ਆ ਮੰਗੋਣਾ ਕੁਛ ਵੀ ਨਹੀਂ ਹੋਣਾ ਤੇ ਮੈਂ लाਡਲਾ ਵੀ ਉਦੋਂ ਹੀ ਹੋਣਾ ਅੱਛਾ ਜੀ ਹਾਂ ਕਮੀਜ਼ ਨਾ ਲਾ ਕੇ ਲਾੜਾ ਬਾਹ ਮੁੱਚੜ ਜਾਣੀ ਦੇਖੀ ਨੀ ਬਾਹ ਕਿਹਨੂੰ ਜਾਣਦਾ ਹੀ ਆ ਬਾਹ ਮੁੱਚੜ ਜਾਣੀਆਂ ਉਹ ਨਾਂ ਨਾਮੀਤ ਦੀ ਮੂੰਹ ਬਾਹਣੀ ਮਚੋੜੀ ਦੀ ਉਹ ਲੱਕ ਦੇਖ ਲੱਕ ਦੇਖ ਮੂੰਹ ਦੇਖ ਮੂੰਹ ਦੇਖ ਸਾਰਿਆਂ ਨੇ ਦੇਖੀ ਉਸ ਦਿਨ ਬਾਬੇ ਹੁਣੀ ਲਾੜ ਲਏ ਹੋਏ ਪਏ ਆ ਨਾ ਕਿੰਨਾ ਕਿੱਥੇ ਕਿਹਨੂੰ ਕਿਹਾ ਉਹ ਹੀ ਘੰਟੇ ਇਕਲੇ ਬਸ ਉਹ ਹੀ ਘੰਟਾ ਨਹੀਂ 4-5 ਘੰਟੇ ਉਸ ਦਿਨ ਸਕੂਨ ਦੇ ਵਿੱਚ ਹੋਣਾ ਸਾਰਾ ਉਹ ਮੇਰਾ ਸਕੂਨ ਦਾ ਦਿਨ ਹੋਣਾ ਦੁਨੀਆ ਤੇ ਆਖਰੀ ਦਿਨ ਹੋਣਾ ਪਰ ਇਸ ਦੁਨੀਆ ਤੇ ਉਹ ਸਕੂਨ ਦਾ ਦਿਨ ਹੁਣ ਕੇ ਉਸ ਦਿਨ ਸਕੂਨ ਚ ਹੋਣਾ ਫਿਕਰ ਹੀ ਕੋਈ ਨਹੀਂ ਮੇਤੋ ਲਾਵਾ ਸਾਰੀ ਫਿਕਰ ਚ ਹੋਣਾ ਕਮੇਂ ਨਹੀਂ ਫਿਕਰ ਮੇਰੀ ਹੀ ਫਿਕਰ ਹੀ ਹੋਣੀ ਸਾਰੇ ਨੂੰ ਮੈਨੂੰ ਕੋਈ ਫਿਕਰ ਹੀ ਨਹੀਂ ਮੈਂ ਜਾਣਾ ਹੈ ਦੁਨੀਆ ਤੋਂ ਮੈਂ ਹੀ ਤਾਂ ਉਸ ਦਿਨ ਸਕੂਨ ਚ ਹੋਣਾ ਪੂਰੀ ਦੁਨੀਆ ਚ ਉਸ ਦਿਨ ਮੈਂ ਇਕੱਲੇ ਨੇ ਸਕੂਨ ਚ ਹੋਣਾ ਆ ਜਿਹੜੀ ਅਰਬਾਂ ਚ ਆਵਾਮ ਆ ਨਾ ਉਸ ਦਿਨ ਮੈਂ ਹੀ ਸਕੂਨ ਚ ਹੋਣਾ ਸਾਰੇ ਬੇਸਕੂਨ ਹੋਣ ਮੈਂ ਇਕੱਲੇ ਨੇ ਸਕੂਨ ਚ ਹੋਣਾ